ਮੇਰਾ ਨਾਮ ਸਰਬਜੀਤ ਸਿੰਘ ਸੈਣੀ, ਵਾਰਡ ਨੰਬਰ 24 ਤੋਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ।
ਕਿੱਦਾਂ ਦਾ ਮਾਹੌਲ ਹੈ ਚੋਣਾਂ ਨੂੰ ਲੈ ਕੇ?
ਬਹੁਤ ਵਧੀਆ ਮਾਹੌਲ ਹੈ ਔਰ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਆਮ ਆਦਮੀ ਪਾਰਟੀ ਦੇ ਕੌਂਸਲਰ ਜਿਤਾਉਣ ਦੇ ਲਈ ਲੋਕੀ ਹੁੰਮ ਹੁਮਾ ਕੇ ਇਲੈਕਸ਼ਨ ਕੰਪੇਨ ਵਿੱਚ ਪਹੁੰਚ ਰਹੇ ਨੇ ਔਰ ਉਹ ਚਾਹੁੰਦੇ ਹੈ ਕਿ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਡਿਵੈਲਪਮੈਂਟ ਦੀ ਗੱਲ ਕਰਦੀ ਆ, ਐਜੂਕੇਸ਼ਨ ਦੀ ਗੱਲ ਕਰਦੀ ਆ ਔਰ ਹੈਲਥ ਦੀ ਗੱਲ ਕਰਦੀ ਆ, ਇਹ ਮੁੱਦੇ ਲੋਕਾਂ ਨੂੰ ਜਿਹੜੇ ਆ ਚੰਗੇ ਲੱਗਦੇ ਆ ਕਿ ਉਹ ਇਨਸਾਨ ਦੀਆਂ ਜਿਹੜੀਆਂ ਬੇਸਿਕ ਸਹੂਲਤਾਂ ਇਹੀ ਹੈਗੀਆਂ ਨੇ। ਔਰ ਇਸੇ ਤਰ੍ਹਾਂ ਉਹ ਚਾਹੁੰਦੇ ਆ ਕਿ ਕੌਂਸਲਰ ਔਰ ਮੇਅਰ ਆਮ ਆਦਮੀ ਪਾਰਟੀ ਦੇ ਜਿਤਾਈਏ ਤਾਂ ਕਿ ਸਾਡਾ ਜਿਹੜਾ ਜ਼ਮੀਨੀ ਪੱਧਰ ਦੇ ਉੱਤੇ ਜਿਹੜੇ ਵਿਕਾਸ ਕਾਰਜ ਹੈ ਉਹ ਤੇਜ਼ੀ ਨਾਲ ਹੋ ਸਕਣ।
ਕੀ ਲੋਕਾਂ ਨੂੰ ਆਪਣਾ ਅਪੀਲ ਕਿੱਦਾਂ ਦੀ, ਉਹ ਕਿੱਦਾਂ ਦਾ ਪਿਆਰ ਮਿਲਦਾ ਪਬਲਿਕ ਜਾਂਦੇ ਹੋ, ਲੋਕੀ ਮੁਸ਼ਕਲਾਂ ਵੀ ਦੱਸਦੇ ਹੋਣੇ ਤੁਹਾਨੂੰ ਆਪਣੇ ਇਲਾਕੇ ਦੀਆਂ ਕੋਈ?
ਹਾਂ, ਕੁਛ ਜਿੱਥੇ ਜਿੱਥੇ ਸਮੱਸਿਆਵਾਂ ਹੈਗੀਆਂ ਨੇ ਲੋਕੀ ਦੱਸ ਰਹੇ ਨੇ ਔਰ ਅਸੀਂ ਨੋਟ ਕਰ ਰਹੇ ਹਾਂ ਉਹਨਾਂ ਸਾਰੀਆਂ ਨੂੰ। ਕਿਤੇ ਬਿਜਲੀ ਦੀਆਂ ਤਾਰਾਂ ਦੀ, ਕਿਤੇ ਟਰਾਂਸਫਾਰਮਰ ਦੀ, ਕਈ ਛੋਟੀਆਂ ਸਮੱਸਿਆ ਨੇ, ਕਿਤੇ ਕਿਤੇ ਵੱਡੀਆਂ ਸਮੱਸਿਆ ਨੇ। ਜਿਹੜੀਆਂ ਛੋਟੀਆਂ ਨੇ ਉਹ ਤਾਂ ਤੁਰੰਤ ਠੀਕ ਕਰਵਾ ਦਈਦੀਆਂ, ਕੋਈ ਵੱਡੀ ਸਮੱਸਿਆ ਆ ਉਹਦੀ ਅਸੀਂ ਸਾਰੀ ਰਿਟਨ ਰਿਪੋਰਟ ਤਿਆਰ ਕਰੀ ਜਾਂਦੇ ਹਾਂ ਔਰ ਮੰਤਰੀ ਸਾਹਿਬ ਦੀ ਹੈਲਪ ਦੇ ਨਾਲ ਅਸੀਂ ਉਹ ਜਲਦੀ ਹੀ ਉਹ ਸਮੱਸਿਆਵਾਂ ਦੂਰ ਕਰਵਾ ਦੇਵਾਂਗੇ। ਇਹ ਅਸੀਂ ਉਹਨਾਂ ਨੂੰ ਭਰੋਸਾ ਵੀ ਦਿੱਤਾ ਔਰ ਅਸੀਂ ਡਟ ਕੇ ਲੋਕਾਂ ਦਾ ਸਾਥ ਦੇਵਾਂਗੇ ਉਹਨਾਂ ਦੀਆਂ ਸਮੱਸਿਆਵਾਂ ਦੂਰ ਕਰਨ ਲਈ। ਔਰ ਲੋਕ ਵੀ ਪੂਰੇ ਪੱਬਾਂ ਭਾਰ ਨੇ ਆਮ ਆਦਮੀ ਪਾਰਟੀ ਨੂੰ ਜਿਤਾਉਣ ਦੇ ਲਈ, ਸਾਰੇ ਕੌਂਸਲਰ ਜਿਤਾਉਣ ਲਈ।
ਅੱਛਾ, ਕਿੱਦਾਂ ਦਾ ਮਾਹੌਲ ਦੇਖਣ ਮਿਲ ਰਿਹਾ ਵੀ ਲੋਕਾਂ ਨੂੰ ਵਿਕਾਸ ਦੀ ਗੱਲ ਕਰਦੇ ਸੀ ਲੋਕੀ ਵੀ ਇਹਨਾਂ ਨਾਲ ਆਪਾਂ ਬਿਜਲੀ ਦੀ ਗੱਲ ਕਰਦੇ ਹਾਂ, ਤੇ ਕਿੱਦਾਂ ਦਾ ਮਾਹੌਲ ਹੈ ਵੀ ਤਾਂ ਹੁਣ ਹੋਰ ਕੁਝ ਮਿਲੂਗਾ ਤੋਹਫਾ ਸ਼ਹਿਰ ਵਾਸੀਆਂ ਨੂੰ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਸਿਰਜਿਆ ਹੈਗਾ ਔਰ ਉਸ ਨੂੰ ਬੂਰ ਪੈ ਰਿਹਾ ਵੈ। ਬਿਜਲੀ ਫ੍ਰੀ ਦੇ ਰਹੇ ਨੇ ਔਰ ਕਈ ਤਾਂ ਇਹੋ ਜਿਹੀਆਂ ਵੀ ਸਹੂਲਤਾਂ ਸੀਗੀਆਂ ਜਿਹੜੀਆਂ ਮਾਨ ਸਾਹਿਬ ਨੇ ਅਨਾਉਂਸਮੈਂਟ ਵੀ ਨਹੀਂ ਕੀਤੀ ਸੀ, ਉਹ ਵੀ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਨੇ, ਜਿਵੇਂ ਕਿ ਟੋਲ ਪਲਾਜ਼ੇ ਬੰਦ ਕੀਤੇ ਨੇ ਔਰ ਜਿਹੜੀ ਤੀਰਥ ਯਾਤਰਾ ਸਕੀਮ ਹੈ ਉਹ ਵੀ ਸੰਗਤਾਂ ਨੂੰ ਦਿੱਤੀ ਆ। ਇਹ ਜਿਹੜੀਆਂ ਅਨਾਉਂਸਮੈਂਟ ਨਹੀਂ ਕੀਤੀਆਂ ਸੀ, ਇਹ ਸਹੂਲਤਾਂ ਜਿਹੜੀਆਂ ਐਕਸਟਰਾ ਦਿੱਤੀਆਂ ਨੇ ਔਰ ਜਿਹੜੀ ਬਿਜਲੀ ਆ ਉਹ ਸਾਰੀ ਫ੍ਰੀ ਦਿੱਤੀ ਜਾ ਰਹੀ ਹੈ। ਜਨਤਾ ਬਹੁਤ ਖੁਸ਼ ਹੈ ਔਰ ਆਮ ਆਦਮੀ ਪਾਰਟੀ ਦਾ ਡਟ ਕੇ ਸਾਥ ਦੇ ਰਹੀ ਹੈ।
ਮੇਅਰ ਬਣੂਗਾ?
ਇਹ 'ਚ ਤਾਂ ਕੋਈ ਸ਼ੱਕ ਦੀ ਗੱਲ ਨਹੀਂ ਹੈਗੀ, ਆਮ ਆਦਮੀ ਪਾਰਟੀ ਦਾ ਮੇਅਰ 100% ਬਣੇਗਾ, 100%। ਔਰ ਲਗਭਗ 80 ਜਾਂ ਇਸ ਦੇ ਪਲੱਸ ਸੀਟਾਂ ਜਿਹੜੀ ਆ ਆਮ ਆਦਮੀ ਪਾਰਟੀ ਜਿੱਤੇਗੀ। ਹੋ ਸਕਦਾ ਕਲੀਨ ਸਵੀਪ ਹੋ ਜਾਵੇ ਇਸ ਵਾਰ, 100% ਸੀਟਾਂ ਆ ਜਾਣ ਆਮ ਆਦਮੀ ਪਾਰਟੀ ਨੂੰ।
ਠੀਕ ਹੈ। ਹਾਂ ਪ੍ਰਧਾਨ ਜੀ, ਸਭ ਤੋਂ ਪਹਿਲੇ ਲੋਕਾਂ ਨੂੰ ਆਪਣਾ ਨਾਮ ਤੋਂ ਆਪਣਾ ପରିਚੈ ਦੱਸੋ।
ਮੈਂ ਸੁਰਜੀਤ ਸਿੰਘ ਰਾਏ, ਸਾਬਕਾ ਕੌਂਸਲਰ, ਵਾਰਡ ਨੰਬਰ 26। ਅੱਜ ਅਸੀਂ ਸਾਡੇ ਵਾਰਡ ਨੰਬਰ 22 ਦੇ ਜਿਹੜੇ ਕੈਂਡੀਡੇਟ ਨੇ ਸਰਦਾਰ ਜਸਪਾਲ ਸਿੰਘ ਜੀ ਗਰੇਵਾਲ ਦੇ ਨਾਲ ਅਸੀਂ ਅੱਜ ਕੰਪੇਨ ਵੀ ਕੀਤੀ ਔਰ ਅਸੀਂ ਮੀਟਿੰਗਾਂ ਕੀਤੀਆਂ, ਜਿਹਦੇ ਵਿੱਚ ਅਸੀਂ new sarpanch colony, sarpanch colony, Ahluwalia colony, bank colony ਤੇ ਤੇਜ ਇਨਕਲੇਵ ਵਿੱਚ ਡੋਰ ਟੂ ਡੋਰ ਕੀਤਾ। ਲੋਕਾਂ ਦਾ ਭਾਰੀ ਉਤਸ਼ਾਹ ਸੀ ਕਿ ਅਸੀਂ ਸਰਦਾਰ ਜਸਪਾਲ ਸਿੰਘ ਨੂੰ ਇੱਕ ਇੱਕ ਕੀਮਤੀ ਆਪਣੀ ਵੋਟ ਪਾ ਕੇ ਇੱਥੋਂ ਵਿਜੇਤਾ ਬਣਾਉਣਾ ਹੈ, ਕਿਉਂਕਿ ਜਿਹੜੇ ਪਹਿਲਾਂ ਇੱਥੇ ਕੌਂਸਲਰ ਰਹੇ ਆ, ਉਹਨਾਂ ਨੇ ਕੋਈ ਕੰਮ ਨਹੀਂ ਕੀਤੇ, ਔਰ ਜਿਹੜੇ ਸਾਡੇ ਜਸਪਾਲ ਸਿੰਘ ਜੀ ਆ, ਇਹ ਬੜੀ ਲਗਨ ਤੇ ਮਿਹਨਤ ਨਾਲ ਪਹਿਲਾਂ ਵੀ ਸਮਾਜ ਸੇਵੀ ਰਹੇ ਆ। ਔਰ ਦੂਸਰੀ ਗੱਲ ਇਹ ਕਿ ਸਾਡੇ ਜਿਹੜੇ ਹਲਕੇ ਦੇ ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ, ਕੈਬਨਿਟ ਮੰਤਰੀ ਪੰਜਾਬ ਦੇ ਕੰਮਾਂ ਸਦਕਾ ਲੋਕਾਂ ਨੂੰ ਵਿੱਚ ਭਾਰੀ ਉਤਸ਼ਾਹ ਮਿਲ ਰਿਹਾ ਹੈ। ਲੋਕ ਚਾਹੁੰਦੇ ਹਨ ਕਿ ਅਸੀਂ ਜਿਹੜੇ ਸਾਡੇ ਹਲਕਾ ਸਾਹਨੇਵਾਲ ਦੇ ਪੰਜ ਵਾਰਡ ਹਨ, ਬੜੀ ਵੱਡੀ ਲੀਡ ਨਾਲ ਜਿਤਾ ਕੇ ਭੇਜਣੇ ਹਨ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਬੇਨਤੀ ਕਰਾਂਗੇ ਕਿ ਸਾਡੇ ਏਰੀਏ ਤੋਂ ਮੇਅਰ ਵੀ ਬਣਾਇਆ ਜਾਵੇ।
ਕਿੱਦਾਂ ਦੇ ਵਿਕਾਸ ਦੇ ਕੰਮ ਰੁਕੇ ਹੋਏ ਜਾਂ ਕੁਝ ਹੋਰ?
ਦੇਖੋ ਜੀ, ਵਿਕਾਸ ਦੇ ਕੰਮ ਤਕਰੀਬਨ ਤਕਰੀਬਨ ਤਾਂ ਪਹਿਲਾਂ ਚੱਲ ਰਹੇ ਆ। ਜਿਸ ਤਰ੍ਹਾਂ ਅਸੀਂ ਗੱਲ ਕਰੀਏ, ਸਾਡੀ ਸਰਕਾਰ ਨੇ ਪਹਿਲਾਂ ਬਿਜਲੀ ਪਾਣੀ ਦਾ ਸੀ, ਬਿਜਲੀ ਬੜੀ ਸਸਤੀ ਦਿੱਤੀ ਔਰ ਲੋਕਾਂ ਨੂੰ ਬਿੱਲ ਘੱਟ ਆ ਰਹੇ ਨੇ, ਲੋਕਾਂ 'ਚ ਬਹੁਤ ਉਤਸ਼ਾਹ ਹੈ। ਜਿਹੜੇ ਸੀਵਰੇਜ ਦੇ ਕੰਮ ਹਨ, ਆਉਣ ਵਾਲੇ ਟਾਈਮ 'ਚ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਸ ਤਰ੍ਹਾਂ ਪਾਣੀ ਦੀਆਂ ਟੈਂਕੀਆਂ, ਕੋਈ ਸੀਵਰੇਜ ਦੀ ਸਮੱਸਿਆ ਹੈ, ਵਾਟਰ ਸਪਲਾਈ ਦੀ ਸਮੱਸਿਆ ਹੈ, ਜਾਂ ਜਿਸ ਤਰ੍ਹਾਂ ਹਲਕੇ ਦੇ ਵਿੱਚ ਟਰਾਂਸਫਾਰਮ ਲੱਗਣ ਵਾਲੇ ਹਨ, ਉਹ ਪਹਿਲ ਦੇ ਆਧਾਰ 'ਤੇ ਲਗਾਏ ਜਾਣਗੇ। ਅੱਜ ਇਸ ਤੋਂ ਪਹਿਲਾਂ ਮੰਤਰੀ ਸਾਹਿਬ ਵੀ ਸਾਡੇ ਨਾਲ ਕਈ ਮੀਟਿੰਗਾਂ 'ਚ ਗਏ ਹਨ। ਲੋਕਾਂ 'ਚ ਬਹੁਤ ਉਤਸ਼ਾਹ ਵਾ। ਲੋਕ ਚਾਹੁੰਦੇ ਹਨ ਕਿ ਜਿਹੜੀ ਇਮਾਨਦਾਰ ਪਾਰਟੀ ਆ, ਆਮ ਪਾਰਟੀ, ਇਹਨਾਂ ਦੇ ਕੈਂਡੀਡੇਟ ਜਿੱਤ ਕੇ ਸਾਹਮਣੇ ਆਉਣ ਤਾਂ ਜੋ ਸਾਡੇ ਲੁਧਿਆਣੇ ਦੇ ਵਿੱਚ ਵਿਕਾਸ ਹੋ ਸਕੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਇਹੀ ਬੇਨਤੀ ਹੈ ਜੀ, ਜਿਹੜੀਆਂ ਵੋਟਾਂ 21 ਤਰੀਕ ਨੂੰ ਪੈਣੀਆਂ ਨੇ, 7 ਵਜੇ ਤੋਂ ਸ਼ੁਰੂ ਹਨ, 4 ਵਜੇ ਤੱਕ ਵੋਟਾਂ ਪੈਣੀਆਂ ਨੇ, ਤੇ ਵੋਟ ਇੱਕ ਇੱਕ ਵੋਟ ਆਪਣੀ ਪਾ ਕੇ ਆਉਣ ਤਾਂ ਜੋ ਅਸੀਂ ਆਪਣੇ ਪੰਜੇ ਵਾਰਡਾਂ ਦੇ ਵਿੱਚ 21, 22, 23, 24, 25 ਦੇ ਵਿੱਚ ਆਪਣੇ ਕੈਂਡੀਡੇਟ ਜਿਤਾ ਸਕੀਏ। ਔਰ ਲੋਕ ਚਾਹੁੰਦੇ ਵੀ ਹਨ ਅੱਜ, ਕਿਉਂਕਿ ਅਸੀਂ ਅੱਜ ਡੋਰ ਟੂ ਡੋਰ ਕੀਤਾ, ਬੜਾ ਭਾਰੀ ਉਤਸ਼ਾਹ ਸੀ ਲੋਕਾਂ ਦੇ ਵਿੱਚ, ਬੜਾ ਵਧੀਆ ਹੁੰਗਾਰਾ ਮਿਲ ਰਿਹਾ ਸੀ। ਲੋਕ ਚਾਹੁੰਦੇ ਆ ਕਿ ਅਸੀਂ ਆਮ ਪਾਰਟੀ ਦੇ ਕੌਂਸਲਰ ਔਰ ਮੇਅਰ ਬਣਾਈਏ।